ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਜਿਹੜਾ ਕਿ ਇਹ ਚੈਨਲ ਤੇ ਮੁਲਾਜ਼ਮਾਂ ਤੇ ਪੈਨਸ਼ਨ ਦੀ ਨਵੀਂ ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾਂਦੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਪੈਨਸ਼ਨ ਦੇ ਏਰੀਅਰ ਦੇ ਬਕਾਏ ਦੇ ਸੰਬੰਧ ਦੇ ਵਿੱਚ ਇੱਕ ਨਵਾਂ ਪੱਤਰ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਇਹ ਜਿਹੜਾ ਆਪਾਂ ਸਾਰੇ ਹੀ ਜਾਣਦੇ ਹਾਂ ਕਿ 1/1/16 ਤੋਂ ਲੈ ਕੇ 30/6/2021, 5.5 ਸਾਲਾਂ ਦੇ ਏਰੀਅਰ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਨੇ 18/2/2025 ਨੂੰ ਇਹ ਬਕਾਏ ਦੇ ਸੰਬੰਧ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਬਕਾਇਆ ਜਾਰੀ ਕੀਤਾ ਗਿਆ ਸੀ ਤੇ ਬਹੁਤ ਸਾਰੇ ਪੈਨਸ਼ਨਰ ਦੇ ਖਾਤਿਆਂ ਦੇ ਵਿੱਚ ਬਕਾਏ ਦੀ ਰਕਮ ਜਿਹੜੀ ਆ ਗਈ ਸੀ, ਪਰ ਕਈ ਪੈਨਸ਼ਨਰ ਦੇ ਖਾਤਿਆਂ ਵਿੱਚ ਬਕਾਏ ਦੀ ਕਿਸ਼ਤ ਕ੍ਰੈਡਿਟ ਨਹੀਂ ਹੋਈ ਸੀ। ਉਸ ਦੇ ਸਬੰਧ ਦੇ ਵਿੱਚ ਰਿਟਾਇਰ ਹੋਏ ਕਰਮਚਾਰੀਆਂ ਦੇ ਅੰਦਰ ਕਾਫੀ ਰੋਸ ਸੀ। ਉਹ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਰਹੇ ਸੀ, ਸਾਨੂੰ ਬਕਾਏ ਦੀ ਕਿਸ਼ਤ ਕ੍ਰੈਡਿਟ ਨਹੀਂ ਹੋਈ। ਉਸ ਦੇ ਸਬੰਧ ਦੇ ਵਿੱਚ ਮੁੱਖ ਮੰਤਰੀ, ਵਿੱਤ ਵਿਭਾਗ ਨੂੰ ਕਈ ਪੱਤਰ ਵੀ ਲਿਖੇ ਗਏ। ਇੱਕ ਪੱਤਰ ਦੇ ਬਾਰੇ ਜ਼ਿਕਰ ਕਰਾਂਗੇ, ਉਸ ਦੇ ਵਿੱਚ ਕੀ ਲਿਖਿਆ ਗਿਆ ਹੈ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਵੱਲੋਂ ਇਹ ਪੱਤਰ ਜਾਰੀ ਕੀਤਾ ਗਿਆ। ਮਿਤੀ 9/9/2025 ਨੂੰ ਇਹ ਪੱਤਰ ਜਾਰੀ ਹੋਇਆ ਹੈ। ਸੋ ਦੋਸਤੋ, ਇਸ ਉਪਰੋਕਤ ਵਿਸ਼ੇ ਸੰਬੰਧੀ ਇਸ ਦਫ਼ਤਰ ਦੇ ਹਵਾਲੇ ਅਧੀਨ ਪੱਤਰਾਂ ਰਾਹੀਂ ਪਹਿਲਾਂ ਵੀ ਹਦਾਇਤ ਕੀਤੀਆਂ ਗਈਆਂ ਸਨ ਕਿ ਵਿੱਤ ਸਰਕੂਲਰ ਜਿਹੜਾ ਨੰਬਰ 3/2025 ਵਿੱਚ ਦਰਸਾਏ ਸ਼ਡਿਊਲ ਮੁਤਾਬਕ ਰਿਵਾਈਜ਼ਡ ਏਰੀਅਰ ਅਗਸਤ 2025 ਦੀ ਪੈਨਸ਼ਨ ਏਰੀਅਰ ਲੈਜ਼ਰ 1 ਦੇ ਵਿੱਚ ਸਾਰੇ ਪੈਨਸ਼ਨ, ਫੈਮਿਲੀ ਪੈਨਸ਼ਨਰ, ਕਾਨੂੰਨੀ ਵਾਰਸਾਂ ਦਾ ਬਣਦਾ ਪੈਨਸ਼ਨ ਏਰੀਅਰ ਹਰ ਹਾਲਾਤ ਦੇ ਵਿੱਚ ਡਰਾਅ ਕਰ ਦਿੱਤਾ ਜਾਵੇ। ਪਰੰਤੂ ਅਜੇ ਵੀ ਜਿਹੜਾ ਡੀਡੀਓਜ਼ ਦੇ ਵੱਲੋਂ ਸਾਰੇ ਬਣਦੇ ਏਰੀਅਰਸ ਡਰਾਅ ਨਹੀਂ ਕੀਤੇ ਗਏ ਹਨ। ਇਸ ਦੇ ਲਈ ਮੁੜ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੇ ਦਫ਼ਤਰ ਨਾਲ ਸੰਬੰਧਿਤ ਬਾਕੀ ਰਹਿੰਦੇ ਜਿਹੜੇ ਪੈਨਸ਼ਨ, ਫੈਮਿਲੀ ਪੈਨਸ਼ਨ, ਕਾਨੂੰਨੀ ਵਾਰਸਾਂ ਦਾ ਏਰੀਅਰ ਹਰ ਹਾਲਾਤ ਦੇ ਵਿੱਚ 100% ਤਿਆਰ ਕਰਕੇ ਜਿਹੜਾ 2025 ਦੀ ਜਿਹੜੀ ਪੈਨਸ਼ਨ ਏਰੀਅਰ ਲੈਜ਼ਰ 1, ਜੋ ਕਿ ਮਿਤੀ 10/9/2025 ਤੱਕ ਖੁੱਲ੍ਹੀ ਹੈ, ਇਹਦੇ ਵਿੱਚ ਡਰਾਅ ਜਿਹੜਾ ਯਕੀਨੀ ਬਣਾਇਆ ਜਾਵੇ। ਸੋ ਦੋਸਤੋ, ਸਤੰਬਰ 2025 ਦੀ ਪੈਨਸ਼ਨ ਏਰੀਅਰ ਜਿਹੜਾ ਲੈਜ਼ਰ ਹੈ, ਉਹਨੂੰ ਯਕੀਨੀ ਬਣਾਇਆ ਜਾਵੇ। ਇਸ ਤੋਂ ਇਲਾਵਾ ਸਾਰੇ ਪੈਨਸ਼ਨਰ ਦਾ ਲੀਵ ਇਨਕੈਸ਼ਮੈਂਟ ਦਾ ਏਰੀਅਰ ਵੀ ਹਰ ਹਾਲਾਤ ਦੇ ਵਿੱਚ ਡਰਾਅ ਕਰਨਾ ਯਕੀਨੀ ਬਣਾਇਆ ਜਾਵੇ। ਜੇਕਰ ਕੋਈ ਵੀ ਪੈਨਸ਼ਨ, ਫੈਮਿਲੀ ਪੈਨਸ਼ਨ ਜਾਂ ਕਾਨੂੰਨੀ ਵਾਰਸ ਪੈਨਸ਼ਨ ਜਿਹੜਾ ਏਰੀਅਰ ਲੀਵ ਇਨਕੈਸ਼ਮੈਂਟ ਦਾ ਏਰੀਅਰ ਡਰਾਅ ਕਰਨ ਤੋਂ ਵਾਂਝਾ ਰਹਿ ਜਾਂਦਾ ਹੈ ਜਾਂ ਕੋਈ ਵੀ ਗਲਤ ਅਦਾਇਗੀ ਦਾ ਹੁੰਦੀ ਹੈ, ਤਾਂ ਅਜਿਹੀ ਸੂਰਤ ਦੇ ਵਿੱਚ ਸਾਰੀ ਜ਼ਿੰਮੇਵਾਰੀ ਸੰਬੰਧਿਤ ਡੀਡੀਓ ਦੀ ਹੋਵੇਗੀ। ਸੋ ਦੋਸਤੋ, ਜਿਹੜਾ ਇਹ ਪੱਤਰ ਜਾਰੀ ਕੀਤਾ ਗਿਆ ਹੈ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਇਹ 9/2025 ਨੂੰ ਜਾਰੀ ਹੋਇਆ ਹੈ ਪੱਤਰ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਬਣੇ ਰਹਿਣਾ ਚੈਨਲ ਨਾਲ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।